ਆ ਦੇਖ ਲੋ ਕੁੰਡੀ ਦਾ ਹਾਲ ਪਹਿਲੇ ਡਰਾਈਵਰ ਚੜਦਾ ਉਧਰੋਂ ਕਨੈਕਟਰ ਸੀਟ ਵੱਲੋਂ ਆਹ ਦੇਖ ਲੋ ਟਾਇਰਾਂ ਦਾ ਹਾਲ ਦੇਖ ਲੋ ਕਿਵੇਂ ਭੱਜੇ ਫਿਰਦੇ ਨੇ ਆ ਇੱਕ ਟਾਇਰ ਆ ਪਾਸੀ ਸਿਵਲ ਹਸਪੀਟਲ ਤੋਂ ਲੈ ਕੇ ਪਾਇਆ ਏ ਤੇ ਸ਼ਟਲ ਉੱਤੇ ਪਾ ਕੇ ਅਸੀਂ ਰੇਡ ਕੇ ਲੈ ਕੇ ਜਾਣੇ ਆ ਇਹ ਕਦੇ ਵੀ ਪੇਸ਼ਾਂ ਤੇ ਡਿੱਗ ਸਕਦਾ ਇਹਦੇ ਤੋਂ ਉਹ ਆਪਣਾ ਆਜਾ ਮੋਨੀਟਰ ਇਹਦੇ ਵਿੱਚ ਆ ਵੜਿਆ ਸੁੱਚਾ ਦਿਖਾਓ ਸਾਰਾ ਕੁਝ ਵਿੱਚ ਵੜਿਆ ਏ ਠੀਕ ਹੈ ਕੋਈ ਇਹ ਚੱਲਦਾ ਨਹੀਂ ਹੋਏਗਾ ਇਹ ਮਸ਼ੀਨ ਦੁਆਰਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਆ ਪਰ ਇਹ ਵੀ ਬੈਟਰੀ ਵੱਲੋਂ ਬਿਲਕੁਲ ਖਸਤਾ ਹਾਲਤ ਵਿੱਚ ਵਿਚਾਰੀ ਪਈ ਆ। සම්ਪੂਰੀ ਦਾ ਹਾਲ ਦੇਖ ਲਓ 1,45,000 ਰੁਪਏ ਇੱਕ ਗੱਡੀ ਦਾ ਹਰ ਮਹੀਨੇ ਦਾ ਲੈ ਰਹੀ ਆ। ਲੋਕਾਂ ਦੀ ਜਾਨ ਬਚਾਉਣ ਵਾਲੀ ਐਂਬੂਲੈਂਸ ਅੱਜ ਆਪ ਹੋ ਗਈ ਬਿਮਾਰ। ਜੀ ਹਾਂ ਸਿਵਲ ਹਸਪਤਾਲ ਦੇ ਮਰੀਜ਼ਾਂ ਨੂੰ ਲੈ ਕੇ ਆਉਣ ਵਾਲੀ ਐਡਵਾਂਸ ਲਾਈਫ ਸਪੋਰਟ ਐਂਬੂਲੈਂਸ ਅੱਜ ਆਪ ਬਿਮਾਰ ਹੋ ਗਈ ਹੈ ਚੋਕੇ ਤੱਕਾ ਲਾ ਕੇ ਹੁਣ ਸਟਾਰਟ ਕਰਨੀ ਪੈ ਰਹੀ ਹੈ ਸਰਕਾਰ ਵੱਲੋਂ ਐਡਵਾਂਸ ਲਾਈਫ ਸਪੋਰਟ ਐਂਬੂਲੈਂਸਾਂ ਦਾ ਪ੍ਰਬੰਧ ਕੀਤਾ ਗਿਆ ਸੀ ਪਰ ਇਹਨਾਂ ਦਾਅਵਿਆਂ ਦੀ ਹੁਣ ਫੂਕ ਨਿਕਲਦੀ ਹੋਈ ਨਜ਼ਰ ਆ ਰਹੀ ਹੈ ਜਿਹੜਾ ਹਸਪਤਾਲ ਦੇ ਵਿੱਚ ਚਲਾਈ ਜਾ ਰਹੀ 108 ਐਂਬੂਲੈਂਸ ਦੇ ਡ라이ਵਰ ਜਤਿੰਦਰ ਸਿੰਘ ਨੇ ਸਾਹਮਣੇ ਆ ਕੇ ਦੱਸਿਆ ਕਿ ਐਂਬੂਲੈਂਸ ਉਹਨਾਂ ਲਈ ਸਿਰਦਰਦੀ ਬਣ ਚੁੱਕੀ ਹੈ ਜਿੱਥੇ ਵੀ ਜਾਂਦੇ ਆ ਉੱਥੇ ਬੰਦ ਹੋ ਜਾਂਦੀ ਹੈ ਜੇਕਰ ਕਈ ਵਾਰ ਤਾਂ ਇਦਾਂ ਵੀ ਹੋਇਆ ਕਿ ਕੋਈ ਸੀਰੀਅਸ ਪੇਸ਼ੈਂਟ ਐਂਬੂਲੈਂਸ ਦੇ ਵਿੱਚ ਹੁੰਦੇ ਨੇ ਤੇ ਉਧਰੋਂ ਇਹ ਬੰਦ ਹੋ ਕੇ ਖੜੀ ਹੋ ਜਾਂਦੀ ਹੈ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਜਤਿੰਦਰ ਸਿੰਘ ਡਰਾਈਵਰ ਤੌਰ ਤੇ ਮੈਂ ਡਿਊਟੀ ਕਰਦਾ ਹਾਂ 108 ਐਂਬੂਲੈਂਸ ਤੇ ਇਹ ਆਪਣੀ ਇਹ ਐਂਬੂਲੈਂਸ ਸਿਵਰ ਹਸਪੀਟਲ ਫਤੇਗੜ ਸਾਹਿਬ ਵੀਆਪੀ ਡਿਊਟੀਆਂ ਦੇ ਚੱਲਦੀ ਏ ਤੇ ਇਹਦਾ ਹਾਲ ਤੁਹਾਨੂੰ ਦਿਖਾਨੇ ਆ ਸਾਰੇ ਦੁਨੀਆਦਾਰੀ ਨੂੰ ਵੀ ਇਹ ਆਪਣੇ ਯੋਗਦਾਨ ਕੀ ਪਾ ਰਹੀ ਏ ਇਹ ਸਭ ਤੋਂ ਪਹਿਲਾਂ ਜੀ ਲੋਕ ਦੇਖ ਲਓ ਤੁਸੀਂ ਲੋਕ ਦੀ ਥਾਂ ਤੇ ਕੁੰਡੀ ਲਾਈ ਹੋਈ ਏ ਵੀ ਕੁੰਡੀ ਖੋਲਣੀ ਏ ਤਾਂ ਪੇਸ਼ੈਂਟ ਇਹ ਅੰਦਰ ਜਾਣਾ ਉਸ ਤੋਂ ਬਾਅਦ ਅੰਦਰੋਂ ਕੁੰਡੀ ਨਹੀਂ ਲੱਗਦੀ ਹੈਗੀ ਅੰਦਰ ਦੋ ਤਿੰਨ ਵਾਰ ਸਟਾਫ ਨੇ ਅਸੀਂ ਇਹ ਚੇਂਜ ਕਰਵਾ ਚੁੱਕੇ ਆ ਠੀਕ ਹੈ ਅੰਦਰ ਕੁੰਡੀ ਟੁੱਟ ਜਾਂਦੀ ਹੈ ਪੇਸ਼ੈਂਟ ਅੰਦਰ ਉਹ ਜੇ ਬਾਈ ਚਾਂਸ ਸਾਡਾ ਹੀ ਐਮਪੀ ਨਾਲ ਬੈਠਾ ਅੰਦਰ ਕੁੰਡੀ ਨਹੀਂ ਖੋਲ ਸਕਦਾ ਡਰਾਈਵਰ ਹੀ ਆ ਕੇ ਖੋਲੇਗਾ ਉਸ ਤੋਂ ਬਾਅਦ ਜਿਹਦੇ ਉੱਤੇ ਪੇਸ਼ੈਂਟ ਪੈਣਾ ਹੈ ਉਹਦਾ ਹਾਲ ਦੇਖ ਲਓ ਠੀਕ ਹੈ ਉਹਦੇ ਬਾਰੇ ਤੁਹਾਨੂੰ ਚਲਣਾ ਪਾਏ ਆਹ ਆ ਦੇਖ ਲਓ ਟਾਇਰਾਂ ਦਾ ਹਾਲ ਦੇਖ ਲਓ ਕਿਵੇਂ ਭੱਜੇ ਫਿਰਦੇ ਨੇ ਆ ਇੱਕ ਟਾਇਰ ਆ ਵਾਸੀ ਸਿਵਲ ਹਸਪੀਟਲ ਤੋਂ ਲੈ ਕੇ ਪਾਇਆ ਹੈ ਵਿੱਚ ਇਹਦੇ ਕੰਮ ਚਾਲੂ ਕਰਵਾਇਆ ਵੀ ਜਿਹੜਾ ਪੇਸ਼ੈਂਟ ਹੈ ਅਸੀਂ ਸੁਵਿਧਾ ਦੇ ਸਕੀਏ ਜੇ ਪੇਸ਼ਾਡ ਉੱਤੇ ਪਾ ਕੇ ਅਸੀਂ ਰੇਡ ਕੇ ਲੈ ਕੇ ਜਾਣੇ ਆ ਇਹ ਕਦੇ ਵੀ ਪੇਸ਼ਾਡ ਡਿੱਗ ਸਕਦਾ ਦੇਖੋ ਨੰਬਰ 2 ਤੇ ਹੁਣ ਆਪਾਂ ਅੰਦਰ ਬਾਰੇ ਥੋੜਾ ਜਿਹਾ ਚੰਦਨਾ ਪਾ ਦਈਏ ਇਹ ਆਪਣਾ ਸ਼ਕਸ਼ਣ ਮਸ਼ੀਨ ਠੀਕ ਆ ਇਹ ਸ਼ਕਸ਼ਣ ਮਸ਼ੀਨ ਹੈ ਇਹਦੇ ਵਿੱਚ ਦੇਖੋ ਵੀ ਕੀ ਹਸਾਬਕਤਾਬ ਹੈ ਪਾਪਾ ਟੁੱਟੇ ਨੇ ਨੋਟਵਰਕ ਇਹ ਚੱਲਦੀ ਹੈ ਜੀ ਜਦੋਂ ਹੀ ਆਈ ਉਦੋਂ ਦੇ ਹੀ ਨਹੀਂ ਚੱਲਦੀ ਹੈਗੀ ਇਹ ਆ ਗਿਆ ਆਪਣਾ ਵੈਂਟੀਲੇਟਰ ਵੈਂਟੀਲੇਟਰ ਦੀ ਠੀਕ ਹੈ ਬੈਟਰੀ ਡਾਣੇ ਬਿਲਕੁਲ ਡਾਣੇ ਬੈਟਰੀ ਤਿੰਨ ਚਾਰ ਵਾਰ ਉੱਚਕ ਦਾ ਅਧਿਕਾਰੀਆਂ ਨੂੰ ਆਪਾਂ ਐਪਲੀਕੇਸ਼ਨ ਵੀ ਦੇ ਟੁੱਕੇ ਐ ਐਸਐਮਓ ਸਰ ਤੋਂ ਵੀ ਆਪਾਂ ਮੇਲ ਕਰਾ ਚੁੱਕੇ ਹਾਂ ਪਰ ਕੋਈ ਨਹੀਂ ਸੁਣਦਾ ਇਹਦੇ ਬਾਰੇ ਇਹ ਵੈਂਟੀਲੇਟਰ ਵੀ ਪੇਸ਼ੈਂਟ ਸੀਰੀਅਸ ਹੈ ਉਹਨੂੰ ਇੱਕ ਆਕਸੀਜਨ ਵੀ ਬਹੁਤ ਜਿਆਦਾ ਵਧੀਆ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ ਜਿਹੜਾ ਪੇਸ਼ੈਂਟ ਬਹੁਤ ਜਿਆਦਾ ਸੀਰੀਅਸ ਵਿੱਚ ਵੀ ਬੰਦਾ ਥੋੜੇ ਸਾਵਾ ਤੇ ਆ ਉਹ ਵੀ ਅਗਲੇ ਹਸਪੀਟਲ ਰੈਫਰ ਕੀਤਾ ਪਹੁੰਚਾ ਸਕਦੇ ਆ ਇਹ ਆਪਣਾ ਆ ਜ ਮੋਨੀਟਰ ਇਹਦੇ ਵਿੱਚ ਆ ਮੜਾ ਸੁੱਚਾ ਦਿਖਾਓ ਸਾਰਾ ਕੁਝ ਵਿੱਚ ਵੜਿਆ ਏ ਠੀਕ ਹੈ ਕੋਈ ਇਹ ਚੱਲਦਾ ਨਹੀਂ ਹੈਗਾ ਇਹਦਾ ਕੋਈ ਵੀ ਕੁਝ ਵੀ ਇਹਦੇ ਵਿੱਚ ਆਪਾਂ ਨਾ ਆਪਾਂ ਵੀਪੀ ਚੈੱਕ ਕਰ ਸਕਦੇ ਆ ਨਾ ਇਹਦੇ ਵਿੱਚ ਪਾਸ ਚੈੱਕ ਕਰ ਸਕਦੇ ਆ ਸਾਰਾ ਕੁਝ ਸਹੂਲਤ ਹੈਗੀ ਏ ਪਰ ਇਹ ਚੱਲਣ ਵਿੱਚ ਨੋਟਵਰਕ ਏ ਉਸ ਤੋਂ ਬਾਅਦ ਆ ਗਿਆ ਆਹ ਮਸ਼ੀਨ ਏ ਜੀ ਫੈਬ੍ਰਿਗੇਟਰ ਜੀ ਠੀਕ ਹੈ ਜੀ ਇਹਦੇ ਵਿੱਚ ਕੀ ਏ ਇਹ ਮਸ਼ੀਨ ਵਿੱਚ ਆਪਾਂ ਜੇ ਕੋਈ ਹਾਰਡ ਦਾ ਪੇਸ਼ੈਂਟ ਲਾਸਟ ਸਾਵਾਂ ਤੇ ਆ ਇਹ ਮਸ਼ੀਨ ਦੁਆਰਾ ਆਪਾਂ ਦੇਖੋ ਕਿੰਨੀ ਸੋਹਣੀ ਨਵੀਂ ਮਸ਼ੀਨ ਹੈ ਇਹ ਮਸ਼ੀਨ ਦੁਆਰਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਆ ਪਰ ਇਹ ਵੀ ਬੈਟਰੀ ਵੱਲੋਂ ਬਿਲਕੁਲ ਖਸਤਾ ਹਲਕ ਵਿੱਚ ਵਿਚਾਰੀ ਪਈ ਹੈ ਨਾ ਕੋਈ ਸਟਾਰਟ ਹੁੰਦੀ ਹੈ ਕੁਝ ਨਹੀਂ ਹੁੰਦੀ ਹੈਗੀ ਬਿਲਕੁਲ ਬੰਦ ਜੇ ਔਨ ਕਰਦੇ ਆ ਕੋਈ ਬੱਤੀ ਤੱਕ ਨਹੀਂ ਜਗਦੀ ਠੀਕ ਹੈ ਜੀ ਇਹ ਮਸ਼ੀਨ ਦਾ ਕੀ ਇਹ ਫਾਇਦਾ ਇਹਦੇ ਵਿੱਚ ਬਿਲਕੁਲ ਆਖਰੀ ਸਾਵਾਂ ਵਿੱਚ ਪਪਾ ਬੰਦੇ ਨੂੰ ਬਚਾ ਸਕਦੇ ਆ ਉਹਨੂੰ ਨਕਲੀ ਸਾਹ ਦੇ ਸਕਦੇ ਆ ਇਹਨਾਂ ਇਹ 25 30000 ਰੁਪਇਆ ਲਾ ਕੇ ਕੰਪਨੀ ਨੇ ਜਾਂ ਸਰਕਾਰ ਨੇ ਜਿੰਨੇ ਵੀ ਦਿੱਤੀ ਏ ਠੀਕ ਹੈ ਇੱਕ ਲਾਗ ਪੂਰਾ ਕੀਤਾ ਇਹਦੇ ਵਿੱਚ ਹੋਰ ਕੁਝ ਨਹੀਂ ਹੈਗਾ ਉਸ ਤੋਂ ਬਾਅਦ ਆ ਗਿਆ ਲੈਂਜੋਸਕੋਪ ਠੀਕ ਹੈ ਜੀ ਇਹਦੇ ਵਿੱਚ ਲੈਂਜੋਸਕੋਪ ਵਿੱਚ ਕੀ ਕੀ ਹੈ ਆਪਾਂ ਕੋਈ ਬਨੋਟੀ ਸਾਹ ਦੇ ਨਾਲ ਹੀ ਪਾਣੇ ਏ ਠੀਕ ਹੈ ਜੀ ਆਹ ਦੇਖ ਲਓ ਇਹਦੇ ਵਿੱਚ ਆਪਾਂ ਬਨੋਟੀ ਐਵੇਂ ਇੱਥੋਂ ਜਗਦੀ ਏ ਸਰ ਇੱਥੋਂ ਅੰਦਰ ਆਪਾਂ ਪਾ ਕੇ ਨਾਲ ਹੀ ਪਾ ਸਕਦੇ ਹਾਂ ਠੀਕ ਹੈ ਇਹਦੇ ਵਿੱਚ ਜੀ ਸੱਲਾਂ ਵਾਸਤੇ ਉਹਨਾਂ ਕੋਲ ਪੈਸੇ ਨਹੀਂ ਕੰਪਨੀ ਕੋਲ ਸਾਡੀ ZHL ਕੰਪਨੀ ਲਓ ਆ ਦੇਖ ਲਓ ਜੀ ਆ ਹਰ ਮਹੀਨੇ ਸਾਡਾ ਸੀਐਲ ਜਸਵਿੰਦਰ ਸਿੰਘ ਕਰਕੇ ਜਾਂਦੇ ਨੇ ਆਡਿਟ ਗੱਡੀ ਆ ਦੇਖਣਾ ਮੜਾ ਸੱਲਾਂ ਦਾ ਹਾਲ ਦਿਖਾ ਦਿਓ ਵੀ ਇਹਨੇ ਵਰਕ ਹੀ ਕਰਨਾ ਏ ਠੀਕ ਹੈ ਜੀ ਆ ਮੈਨੂੰ ਲੱਗਦਾ 12-13000 15000 ਦਾ ਪੁਰਜ਼ਾ ਖਰਾਬ ਲਓ ਜੀ ਅੱਗੇ ਹੋਰ ਦਿਖਾ ਦਿੰਦੇ ਆ ਤੁਹਾਨੂੰ ਇਹ ਆ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ ਏ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ ਹੈ ਇਹਦੇ ਵਿੱਚ ਸਟ੍ਰਿਪਾਂ ਨਹੀਂ ਜੀ ਹੈਗੀਆਂ ਠੀਕ ਹੈ ਆਹ ਲੋ ਜੀ ਸਟ੍ਰਿਪਾਂ ਨਹੀਂ ਹੈਗੀਆਂ ਇਕੱਲੀ ਮਸ਼ੀਨ ਦਿੱਤੀ ਹੈ ਸਟ੍ਰਿਪ ਜਦੋਂ ਦੀ ਖਤਮ ਹੋ ਜੇ ਸਟ੍ਰਿਪਾਂ ਨਹੀਂ ਜੀ ਵਾਪਸ ਆਈਆਂ ਹੈਗੀਆਂ ਉਸ ਤੋਂ ਬਾਅਦ ਇਹ ਤੁਸੀਂ ਸਾਰਾ ਹਾਲ ਚਾਲ ਜਾਣ ਲਿਆ ਠੀਕ ਹੈ ਹੁਣ ਕੰਪਨੀ ਦਾ ਇਹ ਹਾਲ ਦੇਖ ਲਓ 145000 ਰੁਪਏ ਇੱਕ ਗੱਡੀ ਦਾ ਹਰ ਮਹੀਨੇ ਦਾ ਲੈ ਰਹੀ ਹੈ ਇਹਨਾਂ ਦੇ ਪੈਸੇ ਕੀ ਲਾਣੇ ਜਿਹੜੇ ਹਜ਼ਾਰਾਂ ਤੇ ਲੱਗਣ ਉਹਦੇ ਦੋ 20 ਰੁਪਏ 10 ਰੁਪਏ ਲਾਟਾ ਤੇ ਲੱਗਣਾ ਇਹ ਟੇਪਾ ਲਾ ਕੇ ਅਸੀਂ ਗੱਡੀ ਚਲਾ ਰਹੇ ਹਾਂ ਲਾਟਾ ਜਗਾ ਰਹੇ ਹਾਂ ਟੇਪਾ ਲਾ ਕੇ ਆ ਦੇਖ ਲੋ ਟੇਪਾ ਲੱਗੀਆਂ ਨੇ ਠੀਕ ਹੈ ਇਹਦੇ ਵਿੱਚ ਬਿਲਕੁਲ ਵੀ ਪੇਸ਼ੈਂਟ ਸਟੇ ਵਾਲੀ ਨਹੀਂ ਹੈਗਾ ਜੇ ਕਿਸੇ ਨੇ ਜਾਣਾ ਹੈ ਤਾਂ ਹੱਥ ਜੋੜ ਕੇ ਬੇਨਤੀ ਹੈ ਇਹ ਐਂਬੂਲੈਂਸ ਦਾ ਸਹਾਰਾ ਸਿਰਫ ਉਹ ਮਾੜੇ ਮੋٹے ਮਰੀਜ਼ਾਂ ਵਾਸਤੇ ਵੀ ਮਰੀਜ਼ ਲੈਣ ਜੇ ਆਪਾਂ ਕਹਿ ਦਈਏ ਕੋਈ ਸੀਰੀਅਸ ਪੇਸ਼ੈਂਟ ਆਪਾਂ ਲੈ ਕੇ ਜਾਣਾ ਤੇ ਇਹਦੇ ਵਿੱਚ ਕੁਝ ਮਿਲ ਜੇਗਾ ਆਪਾਂ ਨੂੰ ਇਹਦੇ ਵਿੱਚ ਕੁਝ ਨਹੀਂ ਮਿਲਣਾ ਆਪ ਸਾਡੀ ਕੰਪਨੀ ਵੱਲੋਂ ਬਿਲਕੁਲ ਹੱਥ ਖੜੇ ਨੇ ਅਸੀਂ ਪੈਸਾ ਨਹੀਂ ਲਾ ਸਕਦੇ ਠੀਕ ਹੈ ਜੀ ਉਸ ਤੋਂ ਬਾਅਦ ਅੱਗੇ ਸੁਣਨ ਵਾਲੀ ਗੱਲ ਸਭ ਤੋਂ ਮੇਨ ਵੀ ਜਿਹੜਾ ਪੇਸ਼ੈਂਟ ਨੇ ਆ ਕੇ ਠੀਕ ਹੈ ਇੱਥੋਂ ਆਪਾਂ ਲੈ ਗਏ ਉੱਥੇ ਜਾ ਕੇ ਤਾਰਨਾ ਪੇਸ਼ੈਂਟ ਉਹ ਕੁੰਡੀ ਲੱਗੀ ਹੈ EMT ਸਾਡੇ ਅੰਦਰ ਬੈਠਾ ਹੈ ਕੁੰਡੀ ਖੋਲਣੀ ਕਿੰਨੇ ਆ ਸਾਡੇ ਡਰਾਈਵਰ ਨੇ ਉਹ ਡਰਾਈਵਰ ਕਿਵੇਂ ਖੋਲੇਗਾ ਆਜੋ ਤੁਹਾਨੂੰ ਇਹ ਵੀ ਦੱਸ ਦਿੰਦੇ ਨੇ ਡਰਾਈਵਰ ਖੋਲੇਗਾ ਜੀ ਆਹ ਦੇਖ ਲਓ ਕੁੰਡੀ ਦਾ ਹਾਲ ਪਹਿਲਾਂ ਡਰਾਈਵਰ ਚੜਦਾ ਉਧਰੋਂ ਈਐਨਟੀ ਸੀਟ ਵੱਲੋਂ ਕਨੈਕਟਰ ਸੀਟ ਵੱਲੋਂ ਠੀਕ ਹੈ ਫਿਰ ਅੰਦਰਲੀ ਸਾਈਡ ਵੀ ਇਹ ਕੁੰਡੀ ਹੈ ਜਿਹੜੀ ਖੁੱਲਦੀ ਨਹੀਂ ਜੀ ਅੰਦਰਲੀ ਸਾਈਡ ਦੀ ਕੁੰਡੀ ਬਿਲਕੁਲ ਨਹੀਂ ਖੁੱਲਦੀ ਠੀਕ ਹੈ ਮੜਾ ਜੀ ਚੰਗਣਾ ਮਾਰੇ ਉੱਧਰ ਥੋੜਾ ਜਿਹਾ ਉੱਪਰ ਦੀ ਲਿਆ ਕੇ ਟਾਕੀ ਖੋਲ ਕੇ ਈਆ ਹੀ ਨਾ ਚੱਲਦੇ ਹੈ ਮੱਡੀ ਨਾਲੇ ਲਓ ਜੀ ਆਹ ਦੇਖ ਲਓ ਇਹ ਸਾਡਾ ਜਿਹੜਾ ਡਰਾਈਵਰ ਹੈ ਉਹ ਵਿਚਾਰਾ ਇੱਧਰੋਂ ਚੜਦਾ ਹੈ EMT ਸੀਟ ਵੱਲੇ EMT ਸੀਟ ਵੱਲੇ ਉੱਤਰ ਗਏ ਆ ਲੋਕ ਤੇ ਕੋਈ ਕਹੇ ਵੀ ਹਾਂ ਵੀ ਆ ਲੋਕ ਕੁਝ ਕੀਤਾ ਹੈ ਕੁਝ ਨਹੀਂ ਇਹ ਤਾਂ ਕੀ ਬਿਲਕੁਲ ਉਹਨਾਂ ਨੇ ਪੱਕੀ ਫਿਕਸ ਕਰਤੀ ਏ ਵੀ ਡਰਾਈਵਰ ਉਧਰ ਹੀ ਚੜੇ ਉਧਰ ਹੀ ਉਤਰੇ ਠੀਕ ਹੈ ਜੀ ਹੁਣ ਤੁਸੀਂ ਆਪ ਆਪਣਾ ਸੀਐਮ ਸਾਹਿਬ ਨੂੰ ਵੀ ਬੇਨਤੀ ਏ ਤੁਸੀਂ ਆਪਣੇ ਨਾਲ ਇਹ ਗੱਡੀ ਵੀਆਪੀ ਡਿਊਟੀਆਂ ਤੇ ਚਲਾਣੇ ਹੋ ਆਪਣੇ 1 ਮਹੀਨੇ ਦੇ ਵਿੱਚ 2000 ਪਲੱਸ ਵੀਆਪੀ ਡਿਊਟੀਆਂ ਤੇ ਚਲਦੀ ਏ ਕਿਸੇ ਨਾ ਕਿਸੇ ਮੰਤਰੀ ਨਾਲ ਸੀਐਮ ਸਾਹਿਬ ਨਾਲ ਠੀਕ ਹੈ ਹੋਰ ਜਿਹੜੇ ਵੀ ਆਈਟੀ ਹੁੰਦੇ ਨੇ ਉਹਨਾਂ ਨਾਲ ਇਹ ਗੱਡੀ ਹਾਰਡ ਡਿਊਟੀ ਦੇ ਵਿੱਚ ਮੌਜੂਦ ਹੁੰਦੀ ਹੈ ਤੁਸੀਂ ਦੇਖ ਵੀ ਸਕਦੇ ਹੋ ਕਦੀ ਵੀ ਵੀਆਈਪੀ ਡਿਊਟੀ ਲੱਗੇਗੀ ਇਹ ਲੈ ਐਂਬੂਲੈਂਸ ਫਤੇਗੜ ਸਾਹਿਬ ਪੀਵੀ 65 ਬੀਏ 0579 ਨੰਬਰ ਗੱਡੀ ਚੱਲਦੀ ਹੈ ਤੇ ਉਹਦਾ ਹਾਲ ਤੁਸੀਂ ਆਪ ਦੇਖ ਰਹੇ ਹੋਣ ਧੰਨਵਾਦ ਸੀਐਮ ਸਾਹਿਬ ਨੂੰ ਇਹ ਮੇਰੀ ਰਿਕਵੈਸਟ ਹੱਥ ਜੋੜ ਕੇ ਵੀ ਤੁਸੀਂ ਕੰਪਨੀ ਦੀ ਇਨਕੁਆਇਰੀ ਕਰਾਓ ਦੇਖੋ 1,45,000 ਰੁਪਏ ਜਿਹੜਾ ਦੇਣੇ ਉਹ ਕਿੱਥੇ ਲਾਂਦੇ ਨੇ ਕਿੱਥੇ ਨਹੀਂ ਲਾਂਦੇ ਹਜੇ ਤਾਂ ਤੇਲ ਦੇ ਵਿੱਚ ਇੱਕ ਹਸਪਤਾਲ ਸਿਵਲ ਹਸਪਤਲਾਸੇੰ ਨੂੰ ਸਰ ਵੱਲੋਂ ਪਵਾਇਆ ਜਾਂਦਾ ਹੈ ਜਿਹਦੇ ਵਿੱਚ ਤੇਲ ਵੀ ਉਹ ਪਵਾਉਂਦੇ ਹੁੰਦੇ ਤਾਂ ਇਹ ਹਾਲ ਹੋਰ ਥੋੜਾ ਜਿਆਦਾ ਉੱਪਰ ਚਲੇ ਜਾਣਾ ਸੀ ਜਦੋਂ 5 500,000 2000 ਰੁਪਿਆ ਜਿਹੜਾ ਵਾਦੂ ਦਾ ਉਹ ਬੇਕਾਰ ਉਹਨਾਂ ਦਾ ਜਾਣਾ ਸੀ ਜੀ ਹੈਨਾ ਉਹਨਾਂ ਨੂੰ ਤੇਲ ਆਪਣੇ ਪੱਲੇੋਂ ਪਵਾਉਣਾ ਪੈਣਾ ਸੀ ਆਹ ਹਾਲਾਤ ਨੇ ਆਹ ਇਹਨਾਂ ਨੇ ਆਪ ਲਾਈਟਾਂ ਲਵਾਈਆਂ ਸੀ ਠੀਕ ਹੈ ਜੀ ਇਹ ਕੰਪਨੀ ਨੇ ਲਾਈਟ ਲਵਾਈ ਏ ਇਹ ਲਾਈਟਾਂ ਵੀ ਟੁੱਟ ਗਈਆਂ ਜੀ ਆਹ ਲਾਈਟ ਦੇਖੋ ਹੋਰ ਚੀਜ਼ ਇੱਕ ਸਾਹਮਣੇ ਲਿਆਉਣ ਵਾਲੀ ਏ ਆਹ ਦੇਖ ਲਓ ਆਪਾਂ ਕਿੰਨੇ ਆ ਜੀ ਨਵੀਆਂ ਐਂਬੂਲੈਂਸਾਂ ਦਿੱਤੀਆਂ ਨੇ ਆਹ ਦੇਖੋ ਨਵੀਆਂ ਐਂਬੂਲੈਂਸਾਂ ਦੇ ਕਦੀ ਆ ਹਾਲ ਦੇਖੇ ਨੇ ਆਹ ਤਰੇੜਾ ਪਈਆਂ ਦੇਖੇ ਨੇ ਕੋਲ ਨੰਨੀਆਂ ਐਂਬੂਲੈਂਸਾਂ ਦੇ ਆ ਵੀ ਮਾਡਲ ਐਂਬੂਲੈਂਸਾ ਸਰ ਦੇਖ ਲਓ ਜੀ ਹੁਣ ਆਪ ਹੀ ਵੀ ਹਿਸਾਬ ਲਾ ਲਓ ਵੀ ਕੀ ਬੰਦਦਾ ਹੈ ਕੀ ਕਰ ਰਹੀ ਏ ਕੰਪਨੀ ਦੇ ਕੀ ਕਰ ਰਹੀ ਏ ਸਰਕਾਰ ਸਿਵਲ ਸਭ ਨੂੰ ਦੁਆਰੇ ਫਿਰ ਬੇਨਤੀ ਹੈ ਬੀਐਨਏ ਵੱਲ ਧਿਆਨ ਦਿੱਤਾ ਜਾਵੇ ਇਹਨਾਂ ਜੋ ਵੀ ਕਾਰਵਾਈ ਹੈ ਜਲਦ ਤੋਂ ਜਲਦ ਕਾਰਵਾਈ ਕਰਕੇ ਹਰ ਪਾਸੇ ਬਲੈਕਲਿਸਟ ਹੋਈ ਕੰਪਨੀ ਨੂੰ ਦਵਾ ਇਧਰੋਂ ਪੰਜਾਬ ਵਿੱਚ ਤੇਰੀ ਬਲੈਕਲਿਸਟ ਕਰਕੇ ਇਹਨੂੰ ਵਾਰ ਕਰਦਿਆ ਜਾਵੇ ਧੰਨਵਾਦ